PM Kisan Samman nidhi Yojana ਦੀ ਧਨ ਰਾਸ਼ੀ ਦੇ ਵਿੱਚ ਹੋਇਆ ਵਾਧਾ। ਜਿਹੜੇ ਕਿਸਾਨ PM Kisan Samman nidhi Yojana ਨਾਲ ਜੁੜੇ ਹੋਏ ਹਨ, ਉਹਨਾਂ ਨੂੰ ਸਾਲ ਦੇ ਵਿੱਚ 2-2 ਹਜ਼ਾਰ ਦੀਆਂ ਤਿੰਨ ਕਿਸ਼ਤਾਂ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਪਾਈਆਂ ਜਾਂਦੀਆਂ ਸੀ, ਪਰ ਹੁਣ ਜਿਹੜੀ ਰਾਸ਼ੀ ਹੈ ਉਸ ਨੂੰ 2000 ਰੁਪਏ ਤੋਂ 4000 ਰੁਪਇਆ ਅਪਡੇਟ ਕੀਤਾ ਗਿਆ ਹੈ ਅਤੇ ਹੁਣ ਜਿਹੜੀ ਧਨ ਰਾਸ਼ੀ ਹੈ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ 4000 ਰੁਪਇਆ ਪ੍ਰਤੀ ਕਿਸ਼ਤ, ਜਾਣੀ ਕਿ ਸਾਲ ਦਾ 12,000 ਰੁਪਇਆ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਰੀ ਹੋਏਗਾ। ਪਹਿਲਾਂ ਕਿਸਾਨਾਂ ਨੂੰ 6000 ਰੁਪਇਆ ਖਾਤਿਆਂ ਦੇ ਵਿੱਚ ਮਿਲਦਾ ਸੀ, ਪਰ ਹੁਣ ਉਹਨਾਂ ਦੀ ਰਾਸ਼ੀ ਦੇ ਵਿੱਚ ਵਾਧਾ ਕਰਕੇ ਉਹਨਾਂ ਨੂੰ 12,000 ਰੁਪਇਆ ਸਾਲ ਦਾ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਪਾਇਆ ਜਾਏਗਾ। 10 ਲੱਖ ਸਿਹਤ ਬੀਮਾ ਯੋਜਨਾ ਨੂੰ ਮਿਲੀ ਪ੍ਰਵਾਨਗੀ। ਹੁਣ ਤੁਹਾਡਾ 10 ਲੱਖ ਵਾਲਾ ਸਿਹਤ ਬੀਮਾ ਯੋਜਨਾ ਕਾਰਡ ਬਣਾਇਆ ਜਾਏਗਾ। ਸੋ ਉਹਦੇ ਲਈ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਹਨ, ਕਿੰਨੇ ਦਿਨਾਂ ਦੇ ਵਿੱਚ ਉਹ ਸਿਹਤ ਬੀਮਾ ਯੋਜਨਾ ਲਾਗੂ ਹੋ ਜਾਵੇਗੀ, ਉਹ ਵੀ ਗੱਲ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਅਤੇ ਨਾਲ ਹੀ ਗੱਲ ਕਰਾਂਗੇ ਪੈਨਸ਼ਨ ਧਾਰਕਾਂ ਬਾਰੇ। ਜਿਹੜੇ ਵੀ ਪੈਨਸ਼ਨ ਧਾਰਕ ਪੈਨਸ਼ਨਾਂ ਲੈ ਰਹੇ ਹਨ, ਤਾਂ ਉਹਨਾਂ ਦੀਆਂ ਜਿਹੜੀਆਂ ਜਨਵਰੀ ਮਹੀਨੇ ਦੀਆਂ ਪੈਨਸ਼ਨਾਂ ਹਜੇ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈਆਂ, ਸੋ ਉਹਨਾਂ ਬਾਰੇ ਵੀ ਗੱਲ ਕਰਾਂਗੇ। PM Kisan Samman nidhi Yojana ਦੀ ਧਨ ਰਾਸ਼ੀ ਅਤੇ ਉਹਨਾਂ ਦੀਆਂ ਰੁਕੀਆਂ ਹੋਈਆਂ ਕਿਸ਼ਤਾਂ ਬਾਰੇ ਗੱਲ ਕਰਾਂਗੇ ਅਤੇ ਗੱਲ ਕਰਾਂਗੇ 10 ਲੱਖ ਸਿਹਤ ਬੀਮਾ ਯੋਜਨਾ ਬਾਰੇ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ। ਤਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਪੈਨਸ਼ਨਾਂ ਨਾਲ ਜੁੜੀਆਂ ਹੋਈਆਂ ਮੁੱਖ ਖਬਰਾਂ ਤੋਂ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ ਦਸੰਬਰ ਮਹੀਨੇ ਦੀਆਂ ਜਿਹੜੀਆਂ ਪੈਨਸ਼ਨਾਂ ਸੀ, ਉਹ ਜਨਵਰੀ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਪੈਨਸ਼ਨ ਧਾਰਕਾਂ ਦੇ ਖਾਤਿਆਂ 'ਚ ਪਾਈਆਂ ਗਈਆਂ ਅਤੇ ਹੁਣ ਪੈਨਸ਼ਨ ਧਾਰਕਾਂ ਦਾ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਉਹਨਾਂ ਦੀਆਂ ਜਨਵਰੀ ਮਹੀਨੇ ਦੀਆਂ ਪੈਨਸ਼ਨਾਂ ਕਦੋਂ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਰੀ ਕੀਤੀਆਂ ਜਾਣਗੀਆਂ। ਤਾਂ ਜਨਵਰੀ ਮਹੀਨੇ ਦੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ, ਉਸ ਨੂੰ ਤੁਹਾਡੇ ਖਾਤਿਆਂ ਦੇ ਵਿੱਚ ਪਾਉਣ ਦਾ ਜਿਹੜਾ ਪ੍ਰੋਸੈਸ ਆ ਉਹ ਚਾਲੂ ਕਰ ਦਿੱਤਾ ਗਿਆ ਹੈ। 18 ਤੋਂ ਲੈ ਕੇ 22 ਤਰੀਕ ਦੇ ਵਿੱਚ ਵਿੱਚ ਸਾਰੇ ਹੀ ਪੰਜਾਬ ਹਲਕੇ ਦੀਆਂ ਪੈਨਸ਼ਨਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਰੀ ਹੋ ਸਕਦੀਆਂ ਨੇ। ਮਿਲੇ ਸੂਤਰਾਂ ਤੋਂ ਜੋ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਹੈ, ਅਸੀਂ ਜੋ ਗੱਲ ਕੀਤੀ ਹੈ, ਉਸ ਤੋਂ ਇਹੀ ਪਤਾ ਲੱਗਿਆ ਕਿ 18 ਤੋਂ ਲੈ ਕੇ 22 ਜਨਵਰੀ ਦੇ ਵਿੱਚ ਵਿੱਚ ਕਿਸ਼ਤਾਂ ਤੁਹਾਡੇ ਖਾਤਿਆਂ ਦੇ ਵਿੱਚ ਕ੍ਰੈਡਿਟ ਹੋਣੀਆਂ ਸ਼ੁਰੂ ਹੋ ਜਾਣਗੀਆਂ। 1500 ਰੁਪਿਆ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, 1500 ਹੀ ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ ਪੈਨਸ਼ਨ ਤੁਹਾਡੇ ਖਾਤਿਆਂ ਦੇ ਵਿੱਚ ਕ੍ਰੈਡਿਟ ਕਰ ਦਿੱਤੀ ਜਾਏਗੀ।
ਅਤੇ ਜੇਕਰ ਤੁਹਾਡੀਆਂ ਕੁਝ ਕਿਸ਼ਤਾਂ ਰੁਕੀਆਂ ਹੋਈਆਂ ਹਨ, ਤਾਂ ਉਸ ਤੋਂ ਪਹਿਲਾਂ ਇੱਕ ਵਾਰ ਆਪਣੇ ਨੇੜੇ ਦੇ ਸੀਡੀਪੀਓ ਆਫਿਸ ਜਾ ਕੇ ਆਪਣਾ ਆਧਾਰ card, income certificate, bank account ਅਤੇ ਪੈਨ ਕਾਰਡ, ਇਸ ਨੂੰ ਅਪਡੇਟ ਕਰਵਾ ਲਓ, ਤਾਂ ਕਿ ਤੁਹਾਡੀਆਂ ਰੁਕੀਆਂ ਹੋਈਆਂ ਪੈਨਸ਼ਨਾਂ ਤੁਹਾਡੇ ਖਾਤਿਆਂ ਦੇ ਵਿੱਚ ਜਾਰੀ ਹੋ ਜਾਣ ਅਤੇ ਤੁਹਾਨੂੰ ਕੋਈ ਦਿੱਕਤ ਨਾ ਆਵੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ PM Kisan Samman nidhi Yojana ਨਾਲ ਜੁੜੇ ਹੋਏ ਕਿਸਾਨ ਭਰਾਵਾਂ ਬਾਰੇ। ਪਰ ਕੁਝ ਕਿਸਾਨ ਭਰਾਵਾਂ ਦੇ ਤਿੰਨੋਂ ਸਟੇਟਸ ਓਕੇ ਹੋਣ ਦੇ ਬਾਵਜੂਦ ਵੀ ਪਿਛਲੇ ਕਾਫੀ ਸਮੇਂ ਤੋਂ PM Kisan Samman nidhi Yojana ਦੀਆਂ ਕਿਸ਼ਤਾਂ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਆ ਹੀ ਨਹੀਂ ਰਹੀਆਂ। ਉਹਨਾਂ ਦੀ ਲੈਂਡ ਸੀਡਿੰਗ ਵੀ ਓਕੇ ਆ, ਬੈਂਕ ਆਧਾਰ ਸੀਡਿੰਗ ਵੀ ਓਕੇ ਆ ਅਤੇ eKYC ਵੀ ਓਕੇ ਆ, ਪਰ ਫਿਰ ਵੀ ਉਹਨਾਂ ਦੀਆਂ ਕਿਸ਼ਤਾਂ ਉਹਨਾਂ ਦੇ ਖਾਤਿਆਂ 'ਚ ਨਹੀਂ ਆ ਰਹੀਆਂ। ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਕਿਸ਼ਤਾਂ ਨੇ ਘੱਟ ਦਿੱਤੀਆਂ ਗਈਆਂ, ਪਰ ਕਿਸੇ ਦੀ ਕੋਈ ਕਿਸ਼ਤ ਨਹੀਂ ਕੱਟੀ ਗਈ। ਜੇਕਰ ਤੁਸੀਂ ਅਸਲੀ ਹੱਕਦਾਰ ਹੋ PM Kisan Samman nidhi Yojana ਦੇ, ਤਾਂ ਤੁਹਾਡੀ ਕੋਈ ਵੀ ਕਿਸ਼ਤ ਨਹੀਂ ਕੱਟੀ ਗਈ। ਤੁਹਾਡੀਆਂ ਕਿਸ਼ਤਾਂ ਤੁਹਾਡੇ ਖਾਤਿਆਂ ਦੇ ਵਿੱਚ ਕ੍ਰੈਡਿਟ ਨਹੀਂ ਹੋ ਰਹੀਆਂ, ਪਰ ਪਿੱਛੋਂ ਸਰਕਾਰ ਦੁਆਰਾ, ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ ਇਹ ਕਿਸ਼ਤਾਂ ਜਾਰੀ ਹੋ ਰਹੀਆਂ ਨੇ, ਯਾਨੀ ਕਿ ਤੁਹਾਡੀਆਂ ਰੁਕੀਆਂ ਹੋਈਆਂ ਜਿੰਨੀਆਂ ਵੀ ਕਿਸ਼ਤਾਂ ਨੇ ਤੁਹਾਡੇ ਖਾਤਿਆਂ ਦੇ ਵਿੱਚ ਆ ਜਾਣਗੀਆਂ। ਜੇਕਰ ਤੁਹਾਡੀਆਂ ਪੰਜ ਕਿਸ਼ਤਾਂ ਰੁਕੀਆਂ, 10 ਰੁਕੀਆਂ, 15, 16, 17, ਜਿੰਨੀਆਂ ਵੀ ਕਿਸ਼ਤਾਂ ਰੁਕੀਆਂ ਨੇ ਤੁਹਾਡੇ ਖਾਤਿਆਂ ਦੇ ਵਿੱਚ ਜਾਰੀ ਹੋ ਜਾਣਗੀਆਂ। ਅਸੀਂ 15 ਤੋਂ 16 ਕਿਸ਼ਤਾਂ ਜਿਨ੍ਹਾਂ ਕਿਸਾਨ ਭਰਾਵਾਂ ਦੀਆਂ ਰੁਕੀਆਂ ਹੋਈਆਂ ਸੀ, ਉਹਨਾਂ ਦੇ ਖਾਤਿਆਂ 'ਚ ਕ੍ਰੈਡਿਟ ਕਰਾ ਚੁੱਕੇ ਹਾਂ। ਯਾਨੀ ਕਿ ਜਿਨ੍ਹਾਂ ਦੀਆਂ 16 ਕਿਸ਼ਤਾਂ ਰੁਕੀਆਂ ਸੀ, ਉਹਨਾਂ ਦੀਆਂ 32,000 ਰੁਪਈਆ ਇੱਕੋ ਟਾਈਮ ਉਹਨਾਂ ਦੇ ਖਾਤਿਆਂ 'ਚ ਕ੍ਰੈਡਿਟ ਕਰਾ ਚੁੱਕੇ ਹਾਂ ਤੇ ਤੁਹਾਡੀ ਵੀ ਧਨ ਰਾਸ਼ੀ ਤੁਹਾਡੇ ਖਾਤੇ 'ਚ ਆ ਜਾਏਗੀ। ਤਾਂ ਤੁਸੀਂ ਕੀ ਕਰਨਾ ਕਿ ਇੱਕ ਵਾਰ ਆਪਣਾ ਬੈਂਕ ਖਾਤਾ ਇੰਡੀਅਨ ਪੋਸਟ ਪੇਮੈਂਟ ਬੈਂਕ ਦੇ ਵਿੱਚ ਖੁਲਵਾਉਣਾ ਹੈ। ਜੇਕਰ ਤੁਸੀਂ ਇੰਡੀਅਨ ਪੋਸਟ ਪੇਮੈਂਟ ਬੈਂਕ ਦੇ ਵਿੱਚ ਖਾਤਾ ਖੁਲਵਾ ਲੈਂਦੇ ਹੋ, ਤਾਂ ਪੂਰੀ ਪੂਰੀ ਉਮੀਦ ਹੈ ਕਿ ਤੁਹਾਡੀਆਂ ਸਾਰੀਆਂ ਕਿਸ਼ਤਾਂ ਤੁਹਾਡੇ ਬੈਂਕ ਖਾਤੇ ਦੇ ਵਿੱਚ ਆ ਜਾਣਗੀਆਂ। ਜਿੰਨੀਆਂ ਵੀ ਰੁਕੀਆਂ ਹੋਈਆਂ ਕਿਸਾਨ ਨਿਧੀ ਯੋਜਨਾ ਦੀਆਂ ਕਿਸ਼ਤਾਂ ਨੇ, ਤੁਹਾਡੇ ਖਾਤੇ 'ਚ ਕ੍ਰੈਡਿਟ ਹੋ ਜਾਣਗੀਆਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜੋ PM Kisan Samman nidhi Yojana ਦੀ ਧਨ ਰਾਸ਼ੀ ਦੇ ਵਿੱਚ ਬੜ੍ਹੋਤਰੀ ਨੂੰ ਲੈ ਕੇ ਵਾਰ-ਵਾਰ ਸਾਨੂੰ ਵੀਡੀਓਜ਼ ਦੇਖਣ ਨੂੰ ਮਿਲ ਰਹੀਆਂ, ਬਹੁਤ ਸਾਰੀਆਂ ਸ਼ਾਰਟਸ, ਰੀਲਸ ਦੇਖਣ ਨੂੰ ਮਿਲ ਰਹੀਆਂ, ਜਿਨ੍ਹਾਂ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ PM Kisan Samman nidhi Yojana ਦੀ ਰਾਸ਼ੀ ਹੈ, ਉਸ ਨੂੰ 2000 ਤੋਂ ਵਧਾ ਕੇ 4000 ਰੁਪਈਆ ਕਰ ਦਿੱਤਾ। ਜਿਸ ਤਰ੍ਹਾਂ ਕਿ ਅਸੀਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ PM Kisan Samman nidhi Yojana ਦੀ ਧਨ ਰਾਸ਼ੀ ਦੇ ਵਿੱਚ ਹੋਇਆ ਵਾਧਾ। ਜਿਹੜੇ ਕਿਸਾਨ PM Kisan Samman nidhi Yojana ਨਾਲ ਜੁੜੇ ਹੋਏ ਹਨ, ਉਹਨਾਂ ਨੂੰ ਸਾਲ ਦੇ ਵਿੱਚ 2-2 ਹਜ਼ਾਰ ਦੀਆਂ ਤਿੰਨ ਕਿਸ਼ਤਾਂ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਪਾਈਆਂ ਜਾਂਦੀਆਂ ਸੀ, ਪਰ ਹੁਣ ਜਿਹੜੀ ਰਾਸ਼ੀ ਹੈ ਉਸ ਨੂੰ 2000 ਰੁਪਏ ਤੋਂ 4000 ਰੁਪਇਆ ਅਪਡੇਟ ਕੀਤਾ ਗਿਆ ਹੈ।
ਅਤੇ ਹੁਣ ਜਿਹੜੀ ਧਨ ਰਾਸ਼ੀ ਹੈ, ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ 4000 ਰੁਪਇਆ ਪ੍ਰਤੀ ਕਿਸ਼ਤ, ਜਾਣੀ ਕਿ ਸਾਲ ਦਾ 12,000 ਰੁਪਇਆ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਰੀ ਹੋਏਗਾ। ਪਹਿਲਾਂ ਕਿਸਾਨਾਂ ਨੂੰ 6000 ਰੁਪਇਆ ਖਾਤਿਆਂ ਦੇ ਵਿੱਚ ਮਿਲਦਾ ਸੀ, ਪਰ ਹੁਣ ਉਹਨਾਂ ਦੀ ਰਾਸ਼ੀ ਦੇ ਵਿੱਚ ਵਾਧਾ ਕਰਕੇ ਉਹਨਾਂ ਨੂੰ 12,000 ਰੁਪਇਆ ਸਾਲ ਦਾ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਪਾਇਆ ਜਾਏਗਾ। ਜੇਕਰ ਤੁਹਾਨੂੰ ਵੀ ਇਹੋ ਜਿਹੀ ਕੋਈ ਵੀਡੀਓ ਦੇਖਣ ਨੂੰ ਮਿਲਦੀ ਹੈ, ਤੁਹਾਨੂੰ ਵੀ ਕੋਈ ਐਦਾਂ ਦਾ ਸ਼ਾਰਟਸ ਦੇਖਣ ਨੂੰ ਮਿਲਦਾ ਹੈ, ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਹਾਲੇ ਤੱਕ ਕਿਸੇ ਵੀ ਧਨ ਰਾਸ਼ੀ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਜਿਹੜੇ ਵੀ ਕਿਸਾਨਾਂ ਨੂੰ PM Kisan Samman nidhi Yojana ਤੋਂ ਧਨ ਰਾਸ਼ੀ ਮਿਲਦੀ ਹੈ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਾਧਾ ਨਹੀਂ ਹੋਇਆ। ਪਹਿਲਾਂ ਦੀ ਤਰ੍ਹਾਂ ਹੁਣ ਵੀ 2-2 ਹਜ਼ਾਰ ਦੀਆਂ ਤਿੰਨ ਕਿਸ਼ਤਾਂ ਹੀ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਰੀ ਕੀਤੀਆਂ ਜਾਣਗੀਆਂ, ਯਾਨੀ ਕਿ ਸਾਲ ਦਾ 6000 ਰੁਪਈਆ ਹੀ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਰੀ ਕੀਤਾ ਜਾਏਗਾ। ਪਰ ਉਮੀਦ ਲਗਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਰਾਸ਼ੀ ਦੇ ਵਿੱਚ ਵਾਧਾ ਕਰਕੇ ਇਸ ਨੂੰ ਵਧਾਇਆ ਜਾ ਸਕਦਾ ਹੈ, ਪਰ ਹਲੇ ਤੱਕ ਇਹ ਸਾਰੀਆਂ ਖਬਰਾਂ ਫੇਕ ਨੇ। ਸੋ ਤੁਸੀਂ ਕਿਸੇ ਵੀ ਇਹੋ ਜਿਹੀ ਵੀਡੀਓ ਤੇ ਯਕੀਨ ਨਹੀਂ ਕਰਨਾ ਅਤੇ ਕੁਝ ਕੰਮ ਆਪਣੇ ਪਹਿਲਾਂ ਕਰਕੇ ਰੱਖ ਲੈਣੇ ਹਨ ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਜਿਹੜੇ ਵੀ ਕੰਮ ਅਸੀਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਦੱਸੇ ਸੀਗੇ, ਉਹ ਤੁਸੀਂ ਕਰਕੇ ਰੱਖ ਲੈਣੇ ਆ, ਜਿਵੇਂ ਕਿ ਬੈਂਕ ਨਾਲ ਆਧਾਰ, ਜਿਹੜਾ ਬੈਂਕ ਅਕਾਊਂਟ ਤੇ ਆਧਾਰ, ਇਹਨੂੰ ਲਿੰਕ ਕਰਵਾ ਕੇ ਰੱਖ ਲੈਣਾ ਆਧਾਰ ਕਾਰਡ ਨੂੰ, ਆਪਣੀ ਲੈਂਡ ਸੀਡਿੰਗ ਓਕੇ ਕਰਕੇ ਰੱਖ ਲੈਣੀ ਆ, ਆਪਣੀ eKYC, ਇਹ ਜਿਹੜੇ ਤਿੰਨ ਸਟੇਟਸ ਆ, ਇਹ ਜਿਹੜੀ 2026 ਦੀ ਪਹਿਲੀ ਕਿਸ਼ਤ ਆਉਣ ਤੋਂ ਪਹਿਲਾਂ ਪਹਿਲਾਂ ਇਸ ਨੂੰ ਓਕੇ ਕਰਕੇ ਰੱਖ ਲਓ, ਇਸ ਨੂੰ ਅਪਡੇਟ ਕਰਕੇ ਰੱਖ ਲਓ ਤਾਂ ਕਿ ਤੁਹਾਨੂੰ ਕੋਈ ਵੀ ਦਿੱਕਤ ਨਾ ਆਵੇ ਅਤੇ ਤੁਹਾਡੀ ਕਿਸ਼ਤ ਲਗਾਤਾਰ ਤੁਹਾਡੇ ਖਾਤਿਆਂ ਦੇ ਵਿੱਚ ਆਉਂਦੀ ਰਹੇ। ਕੀ ਹੈ 10 ਲੱਖ ਸਿਹਤ ਬੀਮਾ ਯੋਜਨਾ, ਜਿਹੜੀ ਕਿ ਪੰਜਾਬ ਵਾਸੀਆਂ ਲਈ ਚਾਲੂ ਕੀਤੀ ਗਈ ਹੈ, ਪੰਜਾਬ ਵਾਸੀਆਂ ਲਈ ਸਪੈਸ਼ਲ ਲਾਗੂ ਕੀਤੀ ਗਈ ਹੈ? ਤੁਹਾਨੂੰ ਇਸ ਸਕੀਮ ਦਾ ਬਹੁਤ ਲਾਭ ਮਿਲਣ ਵਾਲਾ। ਜੇਕਰ ਤੁਸੀਂ ਵੀ 10 ਲੱਖ ਵਾਲਾ ਸਿਹਤ ਬੀਮਾ ਯੋਜਨਾ ਕਾਰਡ ਬਣਵਾ ਲੈਂਦੇ ਹੋ, ਤਾਂ ਤੁਹਾਡਾ ਜਿਹੜਾ 10 ਲੱਖ ਤੱਕ ਦਾ ਇਲਾਜ ਹੈ, ਉਹ ਮੁਫਤ ਹੋ ਜਾਏਗਾ। ਤਾਂ ਇਸ ਨੂੰ ਬਣਵਾਉਣ ਲਈ ਤੁਸੀਂ ਕਰਨਾ ਕੀ ਹੈ? ਤੁਸੀਂ ਸਭ ਤੋਂ ਪਹਿਲਾਂ ਇਹ ਚੈੱਕ ਕਰਨਾ ਕਿ ਤੁਸੀਂ ਇਸ ਦੇ ਲਈ ਐਲੀਜੀਬਲ ਹੋ ਜਾਂ ਨਹੀਂ। ਮੋਸਟਲੀ ਤਾਂ ਸਾਰੇ ਹੀ ਪੰਜਾਬ ਵਾਸੀ ਇਸ ਦੇ ਲਈ ਐਲੀਜੀਬਲ ਨੇ, ਪਰ ਫਿਰ ਵੀ ਤੁਹਾਡੇ ਕੋਲ ਵੋਟਰ ਆਈਡੀ ਹੋਣੀ ਜ਼ਰੂਰੀ ਹੈ। ਇਹ ਲਾਭ ਸਪੈਸ਼ਲ ਪੰਜਾਬ ਦੇ ਲੋਕਾਂ ਨੂੰ ਦਿੱਤਾ ਗਿਆ। ਸੋ ਇਸ ਦੇ ਲਈ ਇੱਕ ਤਾਂ ਆਧਾਰ ਕਾਰਡ ਹੋਣਾ ਜ਼ਰੂਰੀ ਹੈ ਅਤੇ ਇਸ ਦੇ ਲਈ ਵੋਟਰ ਆਈਡੀ ਕਾਰਡ ਹੋਣਾ ਬਹੁਤ ਲਾਜ਼ਮੀ ਹੈ। ਜਿਹੜਾ ਤੁਹਾਡਾ ਐਡਰੈਸ ਹੈ, ਉਹ ਆਧਾਰ ਕਾਰਡ ਅਤੇ ਵੋਟ ਕਾਰਡ ਤੇ ਸੇਮ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਜਿਹੜਾ ਤੁਹਾਡਾ ਵੋਟ ਕਾਰਡ ਤੇ ਐਡਰੈਸ ਆ, ਉਹ ਕਿਤੋਂ ਹੋਰ ਦਾ ਹੋਵੇ ਅਤੇ ਤੁਹਾਡਾ ਜਿਹੜਾ ਆਧਾਰ ਕਾਰਡ ਆ, ਉਸ ਦਾ ਐਡਰੈਸ ਉਹ ਕਿਤੋਂ ਹੋਰ ਦਾ ਹੋਵੇ।
ਫਿਰ ਤੁਹਾਨੂੰ ਇਹ ਕਾਰਡ ਬਣਾਉਣ ਦੇ ਵਿੱਚ ਦਿੱਕਤ ਆ ਸਕਦੀ ਹੈ। ਪਰ ਜੇ ਤੁਹਾਡੇ ਸਾਰੇ ਐਡਰੈਸ ਸੇਮ ਨੇ, ਵੋਟ ਕਾਰਡ ਉੱਤੇ ਵੀ, ਆਧਾਰ ਕਾਰਡ ਉੱਤੇ ਵੀ, ਤਾਂ ਤੁਸੀਂ ਇਸ ਦੇ ਲਈ ਐਲੀਜੀਬਲ ਹੋ। ਜਿਸ ਤਰ੍ਹਾਂ ਪਹਿਲਾਂ ਸਿਰਫ ਜਿਹੜੇ ਜੇ ਫਾਰਮ ਨਾਲ ਜੁੜੇ ਹੋਏ ਜੀ ਲੋਕ ਸੀ ਜਾਂ ਰਾਸ਼ਨ ਕਾਰਡ ਸੀ ਜਿਨ੍ਹਾਂ ਦਾ, ਉਹੀ ਇਸ ਕਾਰਡ ਦੇ ਲਾਭਪਾਤਰੀ ਸਨ, ਪਰ ਹੁਣ ਸਾਰੇ ਹੀ ਪੰਜਾਬ ਵਾਸੀ ਇਸ ਦੇ ਲਈ ਲਾਭਪਾਤਰੀ ਹੋਣਗੇ। ਜਿਵੇਂ ਕਿ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਨੇ ਆਪਾਂ ਨੂੰ ਸ਼ੁਰੂਆਤ ਦੇ ਵਿੱਚ, ਜਦੋਂ ਉਹਨਾਂ ਦੀ ਇੱਕ ਵੀਡੀਓ ਆਈ ਸੀ, ਉਹਨਾਂ ਨੇ ਕਿਹਾ ਸੀ ਕਿ ਜੋ ਵੀ ਪੰਜਾਬ ਦਾ ਅੱਜ ਜੰਮਿਆ ਹੈ, ਚਾਹੇ ਕੱਲ੍ਹ ਜੰਮਿਆ ਹੈ ਅਤੇ ਜੋ ਪੰਜਾਬ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਰਹਿ ਰਿਹਾ ਹੈ ਅਤੇ ਪੰਜਾਬ ਦਾ ਵਸਨੀਕ ਹੈ, ਉਹਨਾਂ ਨੂੰ ਇਸ ਸਕੀਮ ਦਾ ਜਿਹੜਾ ਲਾਭ ਹੈ ਉਹ ਜ਼ਰੂਰ ਮਿਲੇਗਾ। ਸੋ ਤੁਸੀਂ ਸਭ ਤੋਂ ਪਹਿਲਾਂ ਤਾਂ ਵੋਟ ਕਾਰਡ ਉੱਤੇ ਆਪਣਾ ਐਡਰੈਸ ਦੇ ਵਿੱਚ ਕੋਈ ਕਰੈਕਸ਼ਨ ਹੋਣ ਵਾਲੀ ਹੈ ਤਾਂ ਉਹ ਕਰਵਾ ਲਓ, ਜੇ ਆਧਾਰ ਕਾਰਡ 'ਚ ਕੋਈ ਕਰੈਕਸ਼ਨ ਹੋਣ ਵਾਲੀ ਹੈ ਉਹ ਕਰਵਾ ਲਓ ਅਤੇ ਤੁਹਾਡਾ ਨਾਮ ਵੀ ਸੇਮ ਹੋਣਾ ਚਾਹੀਦਾ। ਆਧਾਰ ਕਾਰਡ ਤੇ ਨਾਮ ਐਡਰੈਸ ਸੇਮ ਹੋਣਾ ਚਾਹੀਦਾ, ਵੋਟ ਕਾਰਡ ਤੇ ਨਾਮ ਐਡਰੈਸ ਸੇਮ ਹੋਣਾ ਚਾਹੀਦਾ। ਤੁਸੀਂ ਇਸ ਦੇ ਲਈ ਐਲੀਜੀਬਲ ਹੋ। ਇਹ ਤੁਸੀਂ ਨੇੜੇ ਦੇ ਕਿਸੇ ਵੀ ਕੈਫੇ ਦੇ ਉੱਤੇ ਚਲੇ ਜਾਓ ਜਾਂ ਤੁਸੀਂ ਸੇਵਾ ਕੇਂਦਰ ਦੇ ਵਿੱਚ ਜਾ ਕੇ ਬਣਵਾ ਸਕਦੇ ਹੋ, ਤਾਂ ਤੁਹਾਡਾ ਇਹ ਕਾਰਡ ਬਣ ਜਾਏਗਾ। ਤੁਹਾਨੂੰ 10 ਲੱਖ ਤੱਕ ਦਾ ਜਿਹੜਾ ਸਿਹਤ ਬੀਮਾ ਯੋਜਨਾ ਹੈ, ਇਸ ਦਾ ਲਾਭ ਜ਼ਰੂਰ ਮਿਲੇਗਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਨੂੰ ਪ੍ਰੈਸ ਕਰਨਾ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਤਿ ਸ੍ਰੀ ਅਕਾਲ ਪੰਜਾਬੀਓ।